ਤਾਂ ਸਿੱਧੂ ਪਰਿਵਾਰ ਨੇ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਦੀ ਇੱਕ ਹੋਰ ਵੀਡੀਓ ਸਾਂਝੀ ਕੀਤੀ ਹੈ ਸੋਸ਼ਲ ਮੀਡੀਆ ਦੇ ਉੱਤੇ। ਪਰਿਵਾਰ ਨੇ ਖੁਦ ਇਹ ਵੀਡੀਓ ਸਾਂਝੀ ਕੀਤੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਲਾਈਵ ਤਸਵੀਰ ਤੁਹਾਨੂੰ pro punjab tv ਤੇ ਦਿਖਾ ਰਹੇ ਹਾਂ। ਇਸ ਵਕਤ ਦੀ ਇਹ ਸਭ ਤੋਂ ਵੱਡੀ ਖਬਰ ਬਣੀ ਹੋਈ ਹੈ। ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਘਰ ਖੁਸ਼ੀਆਂ ਜੋ ਆਈਆਂ ਨੇ, ਉਸ ਨੂੰ ਤੁਸੀਂ ਦੇਖ ਸਕਦੇ ਹੋ ਕਿਵੇਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਕੇਕ ਕੱਟਿਆ ਜਾ ਰਿਹਾ ਹੈ। ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਸਿੱਧੂ ਪਰਿਵਾਰ ਦੇ ਲਈ। ਤਾਂ ਸਿੱਧੂ ਪਰਿਵਾਰ ਦੇ ਲਈ ਬਹੁਤ ਖੁਸ਼ੀ ਵਾਲਾ ਦਿਨ ਹੈ। ਹਸਪਤਾਲ ਦੀ ਇਹ ਵੀਡੀਓ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿਵੇਂ ਸਿੱਧੂ ਮੂਸੇਵਾਲਾ ਦੇ ਪਿਤਾ ਖੁਸ਼ ਨੇ, ਮਾਤਾ ਚਰਨ ਕੌਰ ਖੁਸ਼ ਨੇ ਪੂਰੇ। ਤਾਂ ਇਹ ਤਸਵੀਰ ਦੇਖ ਸਕਦੇ ਹੋ, ਕੇਕ ਕੱਟਣ ਦੀ ਇਹ ਵੀਡੀਓ ਹੈ ਔਰ ਮਾਤਾ ਚਰਨ ਕੌਰ ਨੂੰ ਜਦੋਂ ਉਹਨਾਂ ਦੇ ਛੋਟੇ ਬੇਟੇ ਨਾਲ ਮਿਲਾਇਆ ਗਿਆ ਤਾਂ ਉਹ ਬਹੁਤ ਹੀ ਖੁਸ਼ ਹੁੰਦੇ ਨੇ ਔਰ ਪੂਰਾ ਸਟਾਫ ਬਹੁਤ ਖੁਸ਼ ਹੈ। ਬੱਚਾ ਵੀ ਸਿਹਤਮੰਦ ਹੈ ਔਰ ਉਹਨਾਂ ਦੀ ਮਾਤਾ ਜੀ ਵੀ ਪੂਰੇ ਤੰਦਰੁਸਤ ਦੱਸੇ ਜਾ ਰਹੇ ਨੇ। ਪਿਤਾ ਨੇ ਹਸਪਤਾਲ ਦੇ ਡਾਕਟਰਾਂ ਦਾ ਹੱਥ ਜੋੜ ਕੇ ਧੰਨਵਾਦ ਕੀਤਾ ਔਰ ਅੱਜ ਉਹ ਖੁਸ਼ੀ ਨਜ਼ਰ ਆ ਰਹੀ ਹੈ ਜੋ ਉਨੱਤੀ ਮਈ ਤੋਂ ਪਹਿਲਾਂ ਉਹਨਾਂ ਤੇ ਚਿਹਰੇ ਤੇ ਹੁੰਦੀ ਸੀ। ਉਹਨਾਂ ਨੂੰ ਗੁੜ੍ਹਤੀ ਦਿੱਤੀ ਗਈ, ਕੇਕ ਮੰਗਾਇਆ ਡਾਕਟਰਾਂ ਨੇ ਔਰ ਵਧਾਈਆਂ ਦਿੱਤੀਆਂ ਗਈਆਂ ਸਿੱਧੂ ਮੂਸੇਵਾਲਾ ਦੇ ਪਿਤਾ ਨੂੰ। ਔਰ ਸਿੱਧੂ ਮੂਸੇਵਾਲਾ ਨੇ ਇਹ ਤਸਵੀਰ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ, ਨਾਲ ਪੂਰਾ ਹਸਪੀਟਲ ਦਾ ਸਟਾਫ ਜਿਹੜਾ ਹੈ ਉਹ ਮੌਕੇ ਤੇ ਮੌਜੂਦ ਸੀਗਾ। ਕੇਕ ਜਦੋਂ ਕੱਟਿਆ ਗਿਆ, ਉਸ ਤੋਂ ਬਾਅਦ ਉਹਨਾਂ ਦੇ ਪਿਤਾ ਤੋਂ ਜਦੋਂ ਉਹਨਾਂ ਨੂੰ ਲਿਆ ਗਿਆ ਤਾਂ ਬਹੁਤ ਹੀ ਖੁਸ਼ ਨਜ਼ਰ ਆ ਰਹੇ ਸੀ। ਬਹੁਤ ਅਜਿਹਾ ਦਿਨ ਹਰ ਕੋਈ ਉਡੀਕ ਰਿਹਾ ਸੀ। ਸਿੱਧੂ ਨੂੰ ਚਾਹਣ ਵਾਲੇ, ਸਿੱਧੂ ਦੇ ਪਰਿਵਾਰ ਨੇ ਬਹੁਤ ਸੰਘਰਸ਼ ਕੀਤਾ, ਸਿੱਧੂ ਨੂੰ ਪੜ੍ਹਾਇਆ ਲਿਖਾਇਆ ਔਰ ਸਿੱਧੂ ਨੇ ਵੀ ਉਸ ਦਾ ਮੁੱਲ ਮੋੜਿਆ ਸੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਿੱਧੂ ਦੇ ਨਾਲ ਜੋ ਵਾਪਰਿਆ ਤੁਹਾਨੂੰ ਸਭ ਨੂੰ ਪਤਾ। ਉਸ ਤੋਂ ਬਾਅਦ ਪਰਿਵਾਰ ਸਦਮੇ ਚੋਂ ਬਾਹਰ ਨਹੀਂ ਸੀ ਆ ਰਿਹਾ, ਬਹੁਤ ਔਖਾ ਸੀ ਉਸ ਸਦਮੇ ਚੋਂ ਬਾਹਰ ਆਉਣਾ। ਪਰ ਅੱਜ ਸਿੱਧੂ ਮੂਸੇਵਾਲਾ ਨੂੰ ਕਹਿ ਸਕਦੇ ਹਾਂ ਕਿ ਵਾਪਸੀ ਕਰਕੇ ਜੋ ਅੱਜ ਪਰਿਵਾਰ ਦੇ ਚਿਹਰੇ ਤੇ ਉਹ ਮੁਸਕਾਨ ਲਿਆਂਦੀ ਹੈ, ਉਹ ਸ਼ਾਇਦ ਹੀ ਉਹ ਸ਼ਾਇਦ ਹੀ ਜਿਹੜੀ ਹੈ ਇੰਨੇ ਸਮੇਂ ਬਾਅਦ ਦੇਖਣ ਨੂੰ ਮਿਲੀ। ਲਾਈਵ ਤਸਵੀਰ ਤੁਹਾਨੂੰ ਅਸੀਂ pro punjab tv ਤੇ ਦਿਖਾ ਰਹੇ ਹਾਂ। ਹਰ ਕੋਈ ਵਧਾਈ ਦੇ ਰਿਹਾ, ਹਰ ਕੋਈ ਖੁਸ਼ ਹੈ, ਕਿਉਂਕਿ ਹਰ ਕਿਸੇ ਦੇ ਚਿਹਰੇ ਦੇ ਉੱਤੇ ਉਦਾਸੀ ਸੀਗੀ, ਪਰ ਅੱਜ ਉਹ ਉਦਾਸੀ ਦੂਰ ਹੋ ਗਈ ਹੈ। ਔਰ ਇੰਨਾ ਖੂਬਸੂਰਤ ਚਿਹਰਾ, ਇੰਨਾ ਇੰਨੀ ਸੋਹਣੀ ਮਾਸੂਮੀਅਤ ਜਿਹੜੀ ਆ ਉਸਦੇ ਚਿਹਰੇ ਤੇ ਝਲਕਦੀ ਹੈ, ਜਿਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਪਿਤਾ ਪੂਰੇ ਖੁਸ਼ ਨੇ, ਮਾਤਾ ਚਰਨ ਕੌਰ ਬਹੁਤ ਖੁਸ਼ ਨੇ। ਜਲਦ ਉਹਨਾਂ ਨੂੰ ਛੁੱਟੀ ਦੇ ਦਿੱਤੀ ਜਾਵੇਗੀ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਇਸ ਵਕਤ ਦੀ ਬਹੁਤ ਪਿਆਰੀ ਤਸਵੀਰ ਹੈ, ਹਸਪਤਾਲ ਦੇ ਅੰਦਰਲੀ ਤਸਵੀਰ ਹੈ। ਕੇਕ ਕੱਟਿਆ ਜਾ ਰਿਹਾ ਹੈ, ਪੂਰਾ ਸਟਾਫ ਮੌਕੇ ਤੇ ਬੈਠਾ ਹੋਇਆ ਔਰ ਉਹਨਾਂ ਨੇ ਖੁਦ ਤਸਵੀਰ ਸਾਂਝੀ ਕੀਤੀ ਹੈ। ਕਿਹਾ ਜਾਵੇ ਤਾਂ ਸਿੱਧੂ ਪਰਿਵਾਰ ਦਾ ਬਹੁਤ ਨਾਮ ਹੈ, ਸਿੱਧੂ ਦਾ ਬਹੁਤ ਨਾਮ ਸੀ ਔਰ ਅਜਿਹੇ ਦੇ ਵਿੱਚ ਕੋਈ ਹੋਰ ਸੈਲੀਬ੍ਰਿਟੀ ਹੋਵੇ ਤਾਂ ਜਲਦ ਤਸਵੀਰ ਸਾਂਝੀ ਨਹੀਂ ਕਰਦੇ ਹੁੰਦੇ, ਪਰ ਇੱਥੇ ਪਰਿਵਾਰ ਨੇ ਤਸਵੀਰ ਸਾਂਝੀ ਕਰਕੇ ਜੋ ਕਿ ਬ- ਅ, ਇਹ ਇਹ ਦਿਖਾਇਆ ਕਿ ਉਹ ਹ- ਅੱਜ ਵੀ ਆਮ ਨੇ, ਆਮ ਘਰਾਂ ਵਾਂਗ ਅ, ਵ- ਵਤੀਰਾ ਕਰ ਰਿਹਾ। ਜਿਵੇਂ ਸਾਡੇ ਘਰ ਕੋਈ ਨਿਆਣਾ ਹੁੰਦਾ, ਅਸੀਂ ਫੋਟੋ WhatsApp ਤੇ ਪਾ ਦਿੰਦੇ ਹੁੰਦੇ ਹਾਂ ਕਿ ਵ- ਅ, ਸਾਡੇ ਘਰ ਅ, ਬੱਚੇ ਨੇ ਜਨਮ ਲਿਆ ਹੈ, ਤਾਂ ਉਸੇ ਤਰ੍ਹਾਂ ਆਮ ਪਰਿਵਾਰਾਂ ਵਾਂਗ ਹੀ ਹਰ ਕਿਸੇ ਦੇ ਨਾਲ ਰਹਿੰਦੇ ਨੇ। ਤਾਂ ਅੱਜ ਉਹਨਾਂ ਨੇ ਅ, ਸਿੱਧੂ ਦੇ ਫੈਨਸ ਨੂੰ ਜੋ ਹੈ ਖੁਸ਼ਖਬਰੀ ਦਿੱਤੀ ਹੈ, ਇਹ ਬਹੁਤ ਹੀ ਅ, ਦਿਲ ਤੋਂ ਖੁਸ਼ਖਬਰੀ ਅ, ਜਿਹੜੀ ਆ ਮਿਲੀ, ਅ, ਦਿਲ ਦਿਲ ਤੇ ਲੱਗੀ ਸਾਰਿਆਂ ਦੇ ਕਿ ਇੰਨੀ ਅ, ਪਿਆਰੀ ਖੁਸ਼ਖਬਰੀ। ਐਤਵਾਰ ਦਾ ਦਿਨ, ਅੱਜ ਹਰ ਕੋਈ ਇਸੇ ਦੀ ਚਰਚਾ ਕਰ ਰਿਹਾ ਹੈ ਔਰ ਸਿੱਧੂ ਮੂਸੇਵਾਲਾ ਦੇ ਪਿੰਡ ਦੇ ਵਿੱਚ ਮਾਹੌਲ ਇਸ ਵਕਤ ਖੁਸ਼ੀਆਂ ਵਾਲਾ ਮਾਹੌਲ ਹੈ। ਹਵੇਲੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ, ਅ, ਬੁੱਤ ਨੂੰ ਵੀ ਜਿਹੜਾ ਉਹ ਕਿਹਾ ਜਾ ਰਿਹਾ ਕਿ ਅ, ਲੱਡੂ ਖਵਾਏ ਜਾ ਰਹੇ ਨੇ। ਸਿੱਧੂ ਮੂਸੇਵਾਲੇ ਦੀ ਜਿਹੜੀ ਯਾਦਗਾਰ ਬਣਾਈ ਸੀ, ਉੱਥੇ ਵੀ ਜਿਹੜੇ ਆ ਲੱਡੂ ਅ, ਮੂੰਹ ਤੇ ਉਹਨਾਂ ਦੇ ਲਗਾਏ ਜਾ ਰਹੇ ਨੇ। ਅੱਜ ਖੁਸ਼ ਹੈ ਹਰ ਕੋਈ, ਸਿੱਧੂ ਦਾ ਦੋਸਤ ਖੁਸ਼ ਹੈ ਹਰ ਕੋਈ, ਅ, ਸਿੱਧੂ ਦਾ ਪੂਰਾ ਪਰਿਵਾਰ ਅੱਜ ਬਹੁਤ ਖੁਸ਼ ਨਜ਼ਰ ਆ ਰਿਹਾ ਹੈ। ਔਰ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੇ ਜੋ ਇਹ ਵੀਡੀਓ ਸਾਂਝੀ ਕੀਤੀ ਹੈ, ਇਹ ਵੀਡੀਓ ਅਸੀਂ ਤੁਹਾਡੇ ਨਾਲ ਅ, ਸਾਂਝੀ ਕਰ ਰਹੇ ਹਾਂ। ਔਰ ਸਿੱਧੂ ਦੇ ਸੰਘਰਸ਼ ਦੀ ਅਗਰ ਗੱਲ ਕਰੀਏ, ਕਿਵੇਂ ਕੈਨੇਡਾ ਜਾਂਦਾ, ਕਿੰਨੇ ਵਿਵਾਦ ਸਿੱਧੂ ਨਾਲ ਜੁੜੇ, ਕਿੰਨੇ ਪਰਚੇ ਹੋਏ, ਪਰ ਸਿੱਧੂ ਡਟ ਕੇ ਹਰ ਚੀਜ਼ ਦੇ ਨਾਲ ਲੜਦਾ ਰਿਹਾ। ਪਰ ਅਖੀਰ ਦੇ ਵਿੱਚ ਜੋ ਸਿੱਧੂ ਦੇ ਨਾਲ ਹੋਇਆ, ਉਸਨੇ ਸਾਰੀ ਦੁਨੀਆ ਦੇ ਵਿੱਚ ਜਿੰਨੇ ਸਿੱਧੂ ਮੂਸੇਵਾਲਾ ਦੇ ਫੈਨਸ ਨੇ ਉਹਨਾਂ ਨੂੰ ਅ, ਝੰਜੋੜ ਕੇ ਰੱਖ ਦਿੱਤਾ ਸੀ। ਪਰ ਅੱਜ ਜਦੋਂ ਕਿਲਕਾਰੀ ਗੂੰਜੀ ਹੈ, ਅੱਜ ਉਹ ਦਿਨ ਵਾਪਸ ਆ ਗਿਆ ਹੈ, ਸਿੱਧੂ ਵਾਪਸ ਆ ਗਿਆ ਹੈ। ਇੰਨੀ ਖੁਸ਼ੀ ਹੋ ਰਹੀ ਹੈ ਹਰ ਕਿਸੇ ਨੂੰ, ਹਰ ਕੋਈ ਬਹੁਤ ਜ਼ਿਆਦਾ ਅ, ਖੁਸ਼ ਨਜ਼ਰ ਆ ਰਿਹਾ ਹੈ। ਬਹੁਤ ਅ, ਪਹਿਲੀਆਂ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ, ਹਸਪੀਟਲ ਦੇ ਅੰਦਰਲੀਆਂ, ਕੇਕ ਕੱਟਿਆ ਜਾ ਰਿਹਾ ਹੈ ਔਰ ਇਸ ਤਸਵੀਰ ਨੂੰ ਅ, ਹਰ ਕੋਈ ਉਡੀਕ ਰਿਹਾ ਸੀ। ਖਬਰਾਂ ਪਹਿਲਾਂ ਚੱਲ ਪਈਆਂ ਸੀ, ਪਰ ਪਰਿਵਾਰ ਵਾਲਿਆਂ ਨੇ ਕਿਹਾ ਕਿ ਜੋ ਵੀ ਖੁਸ਼ੀ ਹੋਏਗੀ ਉਹ ਅਸੀਂ ਤੁਹਾਡੇ ਨਾਲ ਅ, ਸਾਂਝੀ ਕਰਦੇ ਰਵਾਂਗੇ, ਅ, ਅ, ਹਰ ਕੋਈ ਜਿਹੜੀ ਵੀ ਖਬਰ ਹੋਏਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਤਾਂ ਜਦੋਂ ਖੁਸ਼ੀ ਆਈ ਘਰ 'ਚ, ਤਾਂ ਸਭ ਤੋਂ ਪਹਿਲਾਂ ਸਰਦਾਰ ਬਲਕੌਰ ਸਿੰਘ ਨੇ ਇਹ ਖਬਰ ਸਾਂਝੀ ਕੀਤੀ, ਫੈਨਸ ਨੂੰ ਖੁਸ਼ਖਬਰੀ ਦਿੱਤੀ ਕਿ ਤੁਹਾਨੂੰ ਇਹ ਖੁਸ਼ਖਬਰੀ ਦੇਣ ਜਾ ਰਹੇ ਹਾਂ, ਲੱਖਾਂ ਕਰੋੜਾਂ ਲੋਕਾਂ ਦੀਆਂ ਅਸੀਸਾਂ ਸਦਕੇ ਸਾਡੀ ਝੋਲੀ ਅ, ਛੋਟਾ ਸਿੱਧੂ ਅ, ਪਾ ਦਿੱਤਾ ਹੈ ਰੱਬ ਨੇ। ਔਰ ਇਸ ਨੂੰ ਲੈ ਕੇ ਹਰ ਕਿਸੇ ਨੂੰ ਮੁਬਾਰਕਾਂ ਦਿੱਤੀਆਂ ਨੇ। ਔਰ ਮਾਤਾ ਚਰਨ ਕੌਰ ਤੁਸੀਂ ਦੇਖ ਸਕਦੇ ਹੋ ਕਿੰਨੇ ਅ, ਖੁਸ਼ ਅ, ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਬਲਕੌਰ ਸਿੰਘ ਹੱਥ ਜੋੜ ਕੇ ਸਭ ਦਾ ਧੰਨਵਾਦ ਕਰ ਰਿਹਾ।